ਸ਼੍ਰੀ ਦਰਬਾਰ ਸਾਹਿਬ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਕਿ ਵਾਇਰਲ ਹੋ ਰਿਹਾ ਤੇ ਇਸ ਦੀ ਖੂਬ ਸ਼ਲਾਘਾ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜੋੜਾ ਘਰ ਦੇ ਵਿੱਚ ਇੱਕ ਨੌਜਵਾਨ ਜੋ ਕਿ ਮੋਨਾ ਸੀ, ਸਿਰ ਦੇ ਉੱਤੇ ਕੈਪ ਪਾਈ ਸੀ, ਉਸ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਸੀ। ਤਾਂ ਇਸੇ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਪਹੁੰਚਦੇ ਨੇ ਅਤੇ ਉਸ ਨੌਜਵਾਨ ਨੂੰ ਪਹਿਲਾਂ ਉਸਦਾ ਨਾਮ ਪੁੱਛਦਾ, ਉਹਦੇ ਪਰਿਵਾਰ ਦੇ ਵਿੱਚ ਉਸਦੇ ਪਿਤਾ ਦਾ ਨਾਮ ਪੁੱਛਿਆ ਜਾਂਦਾ ਤੇ ਉਸ ਤੋਂ ਬਾਅਦ ਉਸ ਨੂੰ ਜਿਹੜਾ ਕਿ ਕਿਹਾ ਜਾਂਦਾ ਕਿ ਟੋਪੀ ਨਹੀਂ ਪਾਉਣੀ, ਕਿਉਂਕਿ ਜਦੋਂ ਨਾਮ ਸਰਦਾਰ ਤੋਂ ਸ਼ੁਰੂ ਹੁੰਦਾ ਕਿ ਮੋਨੇ ਨੇ, ਉਹ ਸਰਦਾਰਾਂ ਦੇ ਵਿੱਚ ਆਉਂਦੇ ਨੇ, ਜਿਸ ਤੋਂ ਬਾਅਦ ਜਥੇਦਾਰ ਸਾਹਿਬ ਦੇ ਵੱਲੋਂ ਉਹਦੇ ਸਿਰ ਦੇ ਉੱਤੇ ਜਿਹੜੀ ਕਿ ਦਸਤਾਰ ਸਜਾਈ ਜਾਂਦੀ ਹੈ ਤੇ ਉਸ ਨੂੰ ਸਾਬਤ ਸੂਰਤ ਰਹਿਣ ਦੀ ਗੱਲ ਵੀ ਕਹੀ ਜਾਂਦੀ ਹੈ। ਤਾਂ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਤੇ ਲਗਾਤਾਰ ਜਥੇਦਾਰ ਦੀ ਕਾਫੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਤੇ ਤੁਸੀਂ ਵੀ ਇਸ ਵੀਡੀਓ ਤੇ ਇੱਕ ਵਾਰ ਨਜ਼ਰ ਜ਼ਰੂਰ ਮਾਰੋ ਤੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ, ਕਿਉਂਕਿ ਅੱਜ ਕੱਲ ਦੇਖਿਆ ਜਾ ਰਿਹਾ ਹੈ ਕਿ ਨਾਮਾਂ ਦੇ ਪਿੱਛੇ ਕੌਰ ਤੇ ਸਿੰਘ ਜ਼ਰੂਰ ਹੁੰਦੇ ਨੇ, ਪਰ ਉਹਨਾਂ ਦਾ ਜਿਹੜਾ ਕਿ ਸਟਾਈਲ ਹੁੰਦਾ ਉਹ ਥੋੜਾ ਜਿਹਾ ਵੱਖਰਾ ਹੋ ਜਾਂਦਾ ਹੈ ਸਰਦਾਰਾਂ ਵਾਲਾ, ਕਿਉਂਕਿ ਜਦੋਂ ਆਪਾਂ ਸਿੰਘ ਨਾਮ ਲਗਾ ਲੈਂਦੇ ਆ ਜਾਂ ਫਿਰ ਕੌਰ ਨਾਮ ਦੇ ਪਿੱਛੇ ਲਗਾ ਲੈਂਦੇ ਆ ਤਾਂ ਫਿਰ ਅਸੀਂ ਕਿਹੜੇ ਧਰਮ ਦੇ ਵਿੱਚ ਆ ਜਾਂਦੇ ਆ, ਇਹ ਤਾਂ ਤੁਹਾਨੂੰ ਪਤਾ ਹੀ ਆ, ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ। ਜਿਹਦੇ ਚੱਲਦੇ ਤਾਂ ਜਥੇਦਾਰ ਸਾਹਿਬ ਦਾ ਵੀ ਇਹੀ ਕਹਿਣਾ ਹੈ ਕਿ ਜਦੋਂ ਸਾਡੇ ਨਾਮ ਦੇ ਪਿੱਛੇ ਸਿੰਘ ਪੈ ਰਿਹਾ ਤਾਂ ਫਿਰ ਅਸੀਂ ਟੋਪੀਆਂ ਲੈ ਕੇ ਮੋਨੇ ਰਹਿ ਕੇ ਕੀ ਚੰਗੇ ਲੱਗਦੇ ਆ, ਜਿਹਦੇ ਚੱਲਦੇ ਉਸਦੇ ਸਿਰ ਦੇ ਉੱਤੇ ਜਿਹੜੀ ਕਿ ਦਸਤਾਰ ਸਜਾਈ ਗਈ ਹੈ। ਬਾਕੀ ਆਪਣੀ ਰਾਏ ਵੀ ਇਸ ਵੀਡੀਓ ਲੈ ਕੇ ਜ਼ਰੂਰ ਸਾਂਝੀ ਕਰਿਓ ਤੇ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ।
ਗੁਰਦੁਆਰੇ ਪਰਨਾ ਤੇ ਪਟਕਾ ਬੰਨ੍ਹ ਗਿਆ।
ਹਾਂ, ਇੱਥੇ ਆ ਕੇ ਬਣਦਾ ਹੁੰਦਾ ਮੈਂ ਇੱਥੇ
ਟੋਪੀ ਟੋਪੀ ਸਿਰ।
ਲਾ ਦੇਣਾ ਹੁੰਦਾ ਮੈਂ ਨਾ।
ਮਹਾਰਾਜ ਕਹਿੰਦੇ ਹੋਏ ਕਾਹਦੀ
ਜੋੜਾ ਕਰ।
ਬਾਪੂ ਦਾ ਕੀ ਨਾਮ ਹੈ?
ਜਰਨੈਲ ਸਿੰਘ ਸਰਦਾਰ ਸਰਦਾਰ ਜਰਨੈਲ ਸਿੰਘ ਜੀ।
ਤੁਹਾਡਾ ਨਾਮ ਸਰਦਾਰ
ਸੰਦੀਪ ਸਿੰਘ।
ਸਰਦਾਰ ਸਰਦਾਰ ਹੀ ਆ ਕੀ
ਸੰਦੀਪ ਸਿੰਘ। ਇਹ ਤਾਂ ਬਸ।
ਆ ਫੜੋ ਟੋਪੀ ਮੁੰਡੇ ਦੀ, ਤਾਂ ਇਹ ਉਹ ਲਿਆਓ। ਸਰਦਾਰ ਜੀ, ਤਖਤ ਤੇ ਟੋਪੀ ਪਾ ਕੇ ਨਹੀਂ ਆਉਣਾ
ਨਹੀਂ ਆਊ।
ਕਦੀ ਵੀ। ਆ ਵੀ ਰੱਖ ਲਾ, ਠੀਕ ਆ?
ਹਾਂਜੀ ਹਾਂਜੀ।
ਕਦੀ ਵੀ। ਸਿੱਖਾਂ ਦੇ ਪੁੱਤ ਆਪਾਂ। ਬਾਪੂ ਸਰਦਾਰ ਆ,
ਜਰਨੈਲ ਸਿੰਘ, ਹਾਂਜੀ।
ਤੁਸੀਂ ਸਰਦਾਰ ਕੀ ਕਰਦੇ ਹੋ ਤਾਂ?
ਮੈਂ ਜਿੰਮ ਲੈ ਕੇ।
ਤਕੜਾ ਤੁਹਾਡਾ ਨਹੀਂ। ਵੈਸੇ ਕਾਰੋਬਾਰ ਕੀ ਕਰਦੇ?
ਖੇਤੀਬਾੜੀ।
ਕਿੰਨੀਆਂ ਪੈਲੀਆਂ, ਕਿੰਨੇ ਪੁੱਤ ਆ?
ਕੋਈ ਨਹੀਂ।
ਤੇਰੇ ਜਵਾਕ ਕਿੰਨੇ ਜੀ? ਕਿੰਨੀ ਉਮਰ ਹੋ ਗਈ?
ਨਹੀਂ,
ਤੇ ਕਰਾ ਲਾ।
ਬਾਹਰ ਦਾ ਮੈਂ ਲੱਗੀ ਹੋਈ।
ਵਿਆਹ ਤੇ ਕਰਾ ਲਓ। ਤੇ ਸਿੱਖਾਂ ਦੀ ਆਬਾਦੀ ਕਿੱਦਾਂ ਵਧਣੀ
ਦੋਨਾਂ
ਹੈਂ?
ਟਾਈਮ ਸਿਰ ਆਨੰਦ ਕਾਰਜ ਹੋਣਾ ਚਾਹੀਦਾ।
ਹਾਂਜੀ ਹਾਂਜੀ।
25 ਸਾਲ ਤੇ ਚਾਹੀਦਾ, ਠੀਕ ਆ? ਤੇ ਸਮੇਂ ਸਿਰ ਹੋਊਗਾ ਫਿਰ ਜਦੋਂ ਨੂੰ ਤੁਸੀਂ 40 45 ਜਾਓਗੇ, ਬੱਚੇ ਬਰਾਬਰ ਦੇ ਹੋ ਜਾਣਗੇ, ਫਿਰ ਉਹਨਾਂ ਦੀ ਸੰਭਾਲ ਵਧੀਆ ਹੋ ਜਾਊਗੀ।
ਹਾਂਜੀ।
8 ਕਿੱਲੇ ਹੈਗੇ, ਤੁਸੀਂ ਬਾਹਰ ਦੀ ਲੋੜ ਆ?
ਭੈਣਾਂ ਬਾਹਰ ਇੱਥੇ।
ਅੱਛਾ, ਨਹੀਂ ਉਹ ਤਾਂ ਫਿਰ ਘੁੰਮਣ ਫਿਰਨ ਚੱਲ ਜਾਓ।
ਹਾਂਜੀ, ਘੁੰਮਣ ਫਿਰਨ ਲਈ ਲਾਇਆ ਜੀ।
ਅੱਛਾ, ਟੂਰਿਸਟ ਲਾਇਆ।
ਹਾਂਜੀ।
ਆ ਜਾਣਾ, ਆਉਣਾ ਵਾਪਸ ਕਿ ਉੱਥੇ ਰਹਿਣਾ?
ਸਰਕਾਰਾਂ ਵਾਲਾ ਮਾੜੀ ਹੈ ਜੀ।
ਸਰਕਾਰਾਂ ਮਾੜੀਆਂ ਕੀ ਕਰਦੀਆਂ?
ਹਾਂਜੀ। ਆਹੀ ਨਸ਼ੇ ਦੇ ਲੜਾਈ ਜੀ।
ਪਰ ਵੇਖੋ, ਪੰਜਾਬ ਤੇ ਆਪਣਾ ਨਾ।
ਪੰਜਾਬ ਇਕੱਲਾ ਬੰਦਾ ਤਾਂ ਸੰਭਾਲ ਨਹੀਂ ਸਕਦਾ ਜੀ।
ਪੰਜਾਬ ਗੁਰੂ ਸੰਭਾਲਦਾ ਵਾ।
ਹਾਂ, ਉਹ ਤਾਂ ਹੀ ਤਾਂ ਬਚਿਆ ਹੋਇਆ ਹੈ।
ਹੁਣ ਤੁਸੀਂ ਇੱਥੇ ਸੇਵਾ ਕਰਨ ਆਏ ਹੋ, ਤੁਹਾਨੂੰ ਕਿਸੇ ਨੇ ਕਿਹਾ ਥੋੜਾ, ਤੁਹਾਨੂੰ ਗੁਰੂ ਨੇ ਕਿਹਾ ਵੀ ਸੇਵਾ ਕਰਨੀ।
ਤਾਂ ਹੀ ਤਾਂ ਬਚਿਆ ਹੋਇਆ ਜੀ।
ਤੁਹਾਡੇ ਅੰਦਰ ਭਾਵਨਾ ਪੂਰੀ ਆ, ਹਨਾ?
ਹਾਂਜੀ ਹਾਂਜੀ।
ਆਪਾਂ ਜਿਵੇਂ ਦੇ ਮਰਜ਼ੀ ਆ, ਗੁਰੂ ਪ੍ਰਤੀ ਤਾਂ ਆਪਾਂ ਸਮਰਪਿਤ ਹੀ ਆ। ਪਰ ਇਹ ਗੱਲ ਤੁਹਾਡੀ ਠੀਕ ਆ ਕਿ ਮਤਲਬ ਜਾਇਜ਼ ਆ, ਇਹ ਥੋੜਾ ਜਿਹਾ ਤਾਂ ਹੈ।
ਹਾਂਜੀ।
ਨਸ਼ਾ ਕਿੰਨਾ ਕੁ ਇੱਥੇ? ਚਿੱਟਾ ਵਾ?
ਚਿੱਟੀ ਹੈ ਮੇਨ ਤਾਂ, ਹੁਣ ਤਾਂ ਦੂਜੇ ਨਸ਼ੇ ਤਾਂ ਕੀ ਕਰਦੇ ਆਪਾਂ ਨੂੰ ਜੀ, ਚਿੱਟੀ ਮਾਰਦੇ ਜੀ ਬਸ।
ਕੋਈ ਨਹੀਂ, ਤੁਸੀਂ ਤਕੜੇ ਰਹਿਣਾ। ਮੈਂ ਮਹਾਰਾਜ ਅੱਗੇ ਅਰਦਾਸ ਕਰੂੰ, ਤੁਹਾਡੀ ਮਨ ਭਾਵਨਾ ਪੂਰੀ ਕਰੇ ਗੁਰੂ। ਪਰ ਆਪਾਂ ਟੋਪੀ ਵੀ ਸਾਨੂੰ ਪਾਉਂਦੇ ਸੀ ਤਾਂ ਅਸੀਂ ਪਵਾਈ ਨਹੀਂ, ਹੁਣ ਅਸੀਂ ਆਪੇ ਪਾਈ ਫਿਰੀਏ, ਹੈ ਕਿ ਨਹੀਂ?
ਆ ਗਿਆ।
ਪਟਕਾ ਬੰਨ ਲਓ, ਕੀ ਹੋਇਆ ਆਪਾਂ ਨੂੰ?
ਹਾਂਜੀ ਹਾਂਜੀ।
ਇਹ ਵੇਖ ਲਾ ਵੀ ਗੁਰੂ ਨੇ ਇੱਥੇ ਭੇਜਣਾ ਹੈ, ਅਸੀਂ ਵੀ ਆਉਣਾ।
ਹਾਂਜੀ। ਸਹੀ ਗੱਲ ਹੈ।
ਸੇਵਾ ਇਦਾਂ ਕਰਦੇ ਰਹੋ, ਗੁਰੂ ਮਹਾਰਾਜ ਤੁਹਾਡੀ ਭਾਵਨਾ ਪੂਰੀ ਕਰਨਗੇ। ਸੋਹਣਾ ਲੱਗਦਾ ਵਾ।
ਬੰਦ ਹੁੰਦਾ ਹੈ ਇਹ।
ਬੰਨ੍ਹਦੇ ਨੇ ਨਾ, ਸੋਹਣਾ ਲੱਗਦਾ ਵਾ ਇਹਦੇ। ਚਲੋ ਠੀਕ ਆ, ਤਕੜੇ ਰਹਿਣਾ। ਜਿਮ ਲਾਉਂਦੇ ਏਦਾਂ ਲਾਓ, ਮੁੰਡਿਆਂ ਨੂੰ ਨਸ਼ਿਆਂ ਤੋਂ ਵਰਜਣਾ ਆਪਾਂ ਸਾਰਿਆਂ ਇਕੱਠੇ ਹੋ ਕੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।